ਤੁਸੀਂ ਤਾਂ ਬਚਿਆ ਹੀ ਨਹੀਂ ਕੁਝ ਵੀ ਨਾ ਨਾ ਇਹ ਤਾਂ ਬਰਾਬਰ ਹੋ ਗਿਆ ਸਾਰਾ ਤਾਂ ਇਹ ਤੁਸੀਂ ਲਗਭਗ ਸਮਝ ਲਓ ਵੀ 3 ਕਿਲੋਮੀਟਰ ਹੋਏਗੀ ਓਕੇ ਤੇ ਇੰਨਾ ਪਾਣੀ ਆਇਆ ਹਾਂ ਇਸ ਪਾਣੀ ਨੇ ਤੁਸੀਂ ਦਾ ਵੀ ਸਾਰਾ ਕੁਝ ਰੋੜ ਦਿੱਤਾ ਤੇ ਹੁਣ ਖਾਰ ਲੱਗਦੀ ਲੱਗਦੀ ਆ ਆ ਗਈ ਹੈ ਇਹ ਇੰਨਾ ਅੰਦਰ ਇੱਥੇ ਤੱਕ ਆ ਗਿਆ ਹਾਂ ਹਾਂ ਇਹ ਸਾਡਾ ਬਾਡਰ ਰੋਡ ਹੈ ਤੇ ਇਹ ਹੁਣ ਅਸੀਂ ਹੁਣ ਤੁਹਾਡੇ ਹੁਣ ਜਿਹੜਾ ਪਾਣੀ ਘਟਿਆ ਅੱਗੇ ਨਾਲੋਂ ਪਹਿਲਾਂ ਤਾਂ ਇਹ ਉੱਪਰ ਵੀ ਚੱਲ ਗਿਆ ਮੈਨੂੰ ਲੱਗਦਾ ਇੱਕ ਵਾਰੀ ਹਾਂ ਬੇਸੁਮਾਰ अच्छा हां ਜਿਹੜਾ 2 ਦਿਨ ਪਾਣੀ ਰਿਹਾ ਹੋ ਰਿਹਾ 2.5 ਲੱਖ ਕਿਊਸਿਕ ਅੱਛਾ ਜੀ 2.5 ਲੱਖ ਕਿਊਸਿਕ ਤੇ ਉਹਨੇ ਤਾਂ ਫਿਰ ਸਾਡੇ ਜਿਹੜੇ ਇਹ ਐਕਚੁਅਲੀ ਰਾਵੀ ਤੇ ਜਿਹੜਾ ਪਾਕਿਸਤਾਨ ਦਾ ਬਾਰਡਰ ਇਹਦੇ ਦਰਮਿਆਨ ਸਾਡੇ 80 ਪਿੰਡ ਨੇ ਓਕੇ ਔਰ ਇਹ 80 ਪਿੰਡਾਂ ਦੇ ਅੰਦਰ 90% ਪਿੰਡਾਂ ਚ ਪਾਣੀ ਫਿਰਿਆ ਓਕੇ ਤੇ ਇੱਥੇ ਤਾਂ ਇੱਥੇ 4-4 ਫੁੱਟ ਪਾਣੀ ਸੀਗਾ ਜਦੋਂ ਆਪਾਂ ਆਏ ਹਾਂ ਸੋ ਇੱਥੇ ਘਰ ਸੀਗੇ 4 ਅੱਛਾ ਥੋੜ ਜੇ ਬਿਲਕੁਲ ਇਹਦੇ ਵਿੱਚ ਇੱਧਰ ਤੁਸੀਂ ਦੇ ਉੱਪਰ ਹਾਂ ਇਹ ਰੈਜ਼ੀਡੈਂਸ ਦੀ ਵੀ ਆ ਆ ਵੀ ਸਾਡੇ ਬਿਲਡਿੰਗ ਕਰ ਹੋ ਗਿਆ ਦੁਕਾਨਾਂ ਨੇ ਇਹ ਵੀ ਫਰੰਟ ਤੇ ਪਿੱਛੇ ਘਰ ਸੀਗੇ ਇੱਥੇ ਗੁਜਰਾਂ ਦੇ ਘਰ ਸਨ ਕੋਈ 15 18 ਪਰਿਵਾਰ ਉਹ ਤਾਂ ਕੁਝ ਵੀ ਨਹੀਂ ਬਚਾ ਉਹ ਨਹੀਂ ਸਾਰਾ ਕੁਝ ਇਹਨਾਂ ਦਾ ਰੋੜ ਗਿਆ ਇਹ ਸਾਡੀ ਵਾਈਟ ਲੈਬ ਸੈਂਚਰੀ ਹੈ ਓਕੇ ਪਾਰਕ ਫਲੋਰ ਤੇ ਆ ਸਾਡਾ ਨਹੀਂ ਪਾਣੀ ਦਾ ਫਲੋ ਇਸ ਤਰ੍ਹਾਂ ਹੈ ਨਾ ਇਧਰ ਨੂੰ ਹਾਂ ਨੈਚੁਰਲ ਫਲੋ ਉਧਰ ਨਹੀਂ ਜਾ ਰਿਹਾ ਪਾਣੀ ਉੱਚੀ ਜਗ੍ਹਾ ਹੈ ਨਾ ਉੱਚੀ ਹੋ ਕੇ ਐਚ ਚਾਲੇ ਇਹਦਾ ਕੀ ਹੋਇਆ ਵੀ ਪਾਣੀ ਸਿੱਧਾ ਉੱਥੋਂ ਟੱਕਰ ਲਾ ਗਿਆ ਇਧਰ ਨੂੰ ਆਪ ਜਿਓਣੇ ਬਿਤੇਰਾ ਪਾ ਲੈ ਬਣ ਜਿਆਦਾ ਪਾਣੀ ਉਧਰੋਂ ਆ ਰਿਹਾ ਨਾ ਇਧਰੋਂ ਵੀ ਆ ਰਿਹਾ ਦੋ ਜਗ੍ਹਾ ਤੋਂ ਆ ਰਿਹਾ ਨਾ ਨਹੀਂ ਨਹੀਂ ਇਕੋ ਸੈਟ ਤੇ ਉਧਰ ਉਧਰ ਆ ਰਿਹਾ ਉਹ ਤਾਂ ਸਿੱਕਾ ਵੇਦਨ ਉਹ ਫੇ ਸਾਹਮਣੇ ਟੱਕਰ ਤੇ ਆ ਗਿਆ ਹਾਂ ਉਹ ਤਾਂ ਫਲੋ ਨੈਚੁਰਲ ਫਲੋ ਇਧਰ ਹੈ ਨਾ ਮਤਲਬ 88 ਦੇ ਹੜ ਨਾਲੋਂ 88 ਤੇ ਸਾਡੇ ਨਾਲ ਪਿੰਡਾਂ ਚ ਪਾਣੀ ਨਹੀਂ ਗਿਆ ਹਾਂ 88 ਚ ਜ਼ਿਆਦਾ ਆਇਆ ਸੀ ਕਪੂਰਥਲਾ ਜਿਹੜਾ ਮਤਲਬ ਬਿਆਸ ਤੇ ਸਤਲੋ ਜਿਹੜਾ ਇਧਰ ਕਿਸੇਗਾ ਸੀਗਾ ਬਟ ਰਾਵੀ ਟੁੱਟ ਗਿਆ ਦੋ ਅੱਛਾ ਇੱਕ ਦਾ ਸਾਡਾ ਪਿੰਡ ਪੈਂਦਾ ਮੈਰਾ ਗਲਾਂ ਅੱਛਾ ਮੈਰਾ ਗਲਾਂ ਤੋਂ ਰਾਵੀ ਟੁੱਟ ਗਿਆ ਆ ਪਿੰਡ 'ਤੇ ਸਾਰੇ ਪ੍ਰਭਾਵ ਦੋਗੇ ਉਹ ਕੋਈ 15 ਵੀ ਪਿੰਡ ਪਰ ਇਹ ਸਾਰਾ ਬਚਾ ਸੀ ਇਹ ਤਾਂ 3 ਕਿਲੋਮੀਟਰ ਤੋਂ ਸੀ ਆ ਜਿਆਦਾ 3.5 ਹੋएगी ਜਿਹੜੀ ਇਹਨੇ ਰੋਡ ਦਿੱਤੀ ਇਹ ਤੁਸੀਂ ਬੰਨ ਤਾਂ ਰਹੀ ਨਹੀਂ ਨਾ ਹਾਂ ਬਿਲਕੁਲ ਬਰਾਬਰੀ ਕਰਤਾ ਇਹ ਇਹ ਹੁਣ ਅਸੀਂ ਇਸ ਕਰਕੇ ਲੱਗੇ ਆ ਸਾਡੀ ਚਿੰਤਾਵਾਂ ਇਹ ਨੇ ਕਿ ਜਿਹੜੀ ਖਾਰ ਲੱਗੀ ਹੈ ਇਹ ਸਾਡੀ ਰੇਤਲੀ ਮਿੱਟੀ ਹੈ ਸਾਰੀ ਹਾਂ ਇਹ ਤਾਂ ਪਾਣੀ ਦੇ ਜਾ ਰਹੀ ਹੈ ਕੁਝ ਦਰਖਤ ਵੱਟ ਗਿਆ ਸੀ ਤੇ ਸੁੱਟੇ ਤਾਂ ਜੋ ਜਿਹੜਾ ਰੋਡ ਆਪਣਾ ਵੀ ਆਰੋ ਰੋਡ ਇਹਨੂੰ ਬਚਾਇਆ ਜਾ ਰਿਹਾ ਸੋ ਇਹ ਕੋਲੀ ਆਡਾ ਜਿਹਦਾ ਤੁਸੀਂ ਜ਼ਿਕਰ ਕਰਦੇ ਸੀ ਮਤਲਬ ਸਾਡਾ ਰਾਵੀ ਤੋਂ ਪਾਰਲਾ ਇੰਟਰ ਪੁਆਇੰਟ ਹੈ ਸਾਡਾ ਓਕੇ ਓਕੇ ਸੋ ਇਹ ਹੈ ਇਸ ਵੇਲੇ ਮੇਰੇ ਕੋਲ 51 ਜਾਂ 2 ਕਿਊਸਿਕ ਪਾਣੀ ਹੈ ਯਾਰ ਪਹਿਲਾਂ ਮਨ ਲੋ 1.5 ਤੋਂ 2 ਲੱਖ ਤੇ ਪਹੁੰਚ ਗਏ 2.5 ਤੋਂ 2.5 ਲੱਭਣੀ ਨਹੀਂ ਸੀ ਸਾਡੇ ਕੋਲ ਲੱਭਣੀ ਸੀ ਜੀ ਵੀ ਫਿਰ ਇੱਕ ਬਹੁਤ ਦੇਖੋ ਸਾਰਾ ਨੀਚੋਂ ਕੱਢਤਾ ਸਾਰਾ ਇੱਕ ਨਾ ਸਭ ਘਾਰ ਹੈ ਪੂਰਾ ਹੀ ਰੋੜਕ ਲੈ ਗਿਆ ਮਕਾਨ ਸੀ ਜਾਇਕ ਜਿਹੜਾ ਇਸ ਤੋਂ ਪਾਰਾਂ ਸੀ ਹਾਂ ਉਹ ਤੁਹਾਡੇ ਮਿੱਟੀ ਖੜੀ ਦੇਖਦੇ ਉਸ ਤੋਂ ਪਾਰਲੇ ਪਾਸੇ ਨਹੀਂ ਇਹ ਤਾਂ ਇਹ ਤਾਂ ਨੀਆਂ ਭਰੀਆਂ ਇਹ ਇਹਦੇ ਪਿੱਛੇ ਹੀ ਇੱਥੇ ਉਹ ਰੋੜਕ ਪੇ ਲੈ ਗਿਆ ਉਹ ਪੂਰਾ ਉਹ ਥੱਲੋਂ ਝਾੜ ਕੱਢ ਦਿੰਦਾ ਹਾਂਜੀ ਆਓ ਜੀ ਤਾਂ ਕਿੰਨੇ ਕ ਆ ਗਏ ਹੋਣਗੇ ਅੱਜ ਸਰ ਹਜੇ ਤੱਕ ਸਰ ਕੋਈ ਲੇਰ ਬਹੁਤ ਸੀਪੀਟਿਸ਼ਨ ਦੇਖ ਲਿਆ ਬਾਕੀ ਚੱਲ ਰਿਹਾ ਸਰ ਸ਼ਾਮ ਤੱਕ ਹੋ ਜਾਵੇਗਾ ਅੱਛਾ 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 ਫਸਕਲ ਪਾਈ ਸਸਤ ਸਰ ਚਲੋ ਮੈਡੀਸਨ ਸਾਰੀਆਂ ਆ ਗਈਆਂ ਬੇਟਾ ਹਾਂਜੀ ਸਰ ਠੀਕ ਕੀ ਤਕਲੀਫ ਹੈ ਬੇਟਾ ਹਾਂਜੀ ਦੱਸਿਆ ਨਾ ਕੁਛ ਹੈ ਡਾਕਟਰ ਦੋ ਦੋ ਦਰਦ ਹੈ ਅੱਛਾ ਤੁਹਾਨੂੰ ਹਾਂਜੀ ਠੀਕ ਹੈ ਨਾ ਸਰ ਬੀਬੀ ਨੋਰਮਲ ਹੈ ਤੁਸੀਂ ਜਸ ਅੱਜ ਬੀਬੀ ਸਰ ਚੈੱਕ ਕਰ ਰਹੇ ਹੋ ਸ਼ੂਗਰ ਵੀ ਟੈਸਟ ਹੋ ਜਾਂਦੀ ਹੈ ਤੁਹਾਨੂੰ ਬਹੁਤ ਅੱਛਾ ਹੈ ਇਹ ਕੋਈ ਨਹੀਂ ਲੋ ਲੋ ਕੋਈ ਆਜੋ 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 ਅਸਕਰ ਮਾਤਾ ਜੀ ਠੀਕ ਹੋ ਚਲੋ ਬਹੁਤ ਹਮਤ ਆ ਤੁਹਾਡੀ ਇੱਥੇ ਵੀ ਕਿੰਨਾ ਪਾਣੀ ਸੀ ਇੱਥੇ ਤੁਹਾਡੇ ਘਰ ਚ ਆਇਆ ਸੀ ਪਾਣੀ ਹਾਂਜੀ ਉਧਰ ਕੋਲੀਆਂ ਸਾਡੇ ਕੋਲੀਆਂ ਚ ਕਿੰਨਾ ਕਿੰਨਾ ਪਾਣੀ ਆ ਗਿਆ ਸੀ ਲੱਕ ਲੱਕ ਪਾਣੀ ਆਇਆ ਸੀ ਘਰਾਂ ਦੇ ਅੰਦਰ ਵੀ ਵੜ ਗਿਆ ਘਰਾਂ ਘਰਾਂ ਦੇ ਅੰਦਰ ਆ ਗਿਆ ਸਾਡੇ ਕੋਈ ਨਹੀਂ ਕਰਦੇ ਅੱਜ ਤੁਹਾਡਾ ਉਹ ਪੂਰੀ ਮਦਦ ਕਰਾਂਗੇ ਪੂਰੀ ਮਦਦ ਕਰਾਂਗੇ ਕੋਲੀਆਂ ਆਇਓ ਫੇਰ ਆ ਮਾਰਿਓ ਫੇਰ ਆਵਾਂਗੇ ਸਾਰੇ ਪਾਸੇ ਹਾਂ ਮੇਜਰ ਮੈਡਮ ਕੀ ਆ ਰਹੀ ਹੈ ਇੱਥੇ ਦਿੱਕਤ ਮੇਜਰ ਕੁਛ ਦਿੱਕਤ ਕੋਈ ਨਹੀਂ ਦਿੱਕਤ ਬੁਖਾਰ ਹੈ ਜ਼ਰਦਾ ਹੋ ਰਹੀਆਂ ਅੱਛਾ ਅੱਛਾ ਇਹ ਨਾਲ ਇੱਕ ਥੋੜਾ ਜਿਹਾ ਪੋਸਟਮੈਟਿਕ ਸਟ्रेस ਸਿੰਡਰੋਮ ਵੀ ਹੁੰਦਾ ਜੀ ਉਹਦੇ ਨਾਲ ਠੀਕ ਹੈ ਮਾਤਾ ਜੀ ਕੀ ਤਕਲੀਫ ਹੈ ਬੀਬੀ ਵਾਧਾ ਸਭ ਲਾ ਲਓ ਤੁਹਾਡਾ ਜੀ ਪਾਣੀ ਨਾਲ ਜੇ ਇਨਫੈਕਸ਼ਨ ਵਗੈਰਾ ਹੋ ਗਿਆ ਪੈਰ ਪੈਰ ਵਗੈਰਾ ਜੀ ਅੱਛਾ ਤੁਸੀਂ ਵੀ ਆ ਮਾਤਾ ਜੀ ਚਲੋ ਅੱਛਾ ਮਾਤਾ ਜੀ ਚਲੋ ਤੁਹਾਨੂੰ ਦਵਾਈ ਸਾਰੀ ਹੈਗੀ ਆ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆ ਠੀਕ ਹੈ ਜੀ

ਤੱਕ ਟੀ ਹੈ ਨਾ ਇਹ ਦਵਾਈ ਬਾਅਦ ਚ ਲੈ ਲਓ ਇੱਕ ਮਿੰਟ ਆ ਦਿਓ ਸਾਰੇ ਆ ਲੋ ਜਿਹੜਾ ਵੀ ਆਂਦਾ ਉਹਨੂੰ ਦਈ ਚੱਲੋ ਜੀ ਆਹ ਬਾਤਾਂ ਹੀ ਲਓ ਆਪਨਾ ਇਹ ਲਾਈਨ ਲਗਾ ਲਓ ਬੀਬੀ ਇਹਦੇ ਲਾਈਨ ਲਗਾ ਲਓ ਲਾਈਨ ਲਗਾ ਲਓ ਨਹੀਂ ਲਾ ਲਓ ਪਲੀਜ਼ ਕੋਈ ਅੱਗੇ ਲੰਗੀ ਤੋਂ ਮੈਂ ਇੱਕ ਲਾਈਨ ਲਾ ਲਓ ਪਲੀਜ਼ ਲੈ ਆ ਬੇਟਾ ਫੜਾਈ ਕਰ ਆ ਆ ਆ ਸਾਰੇ ਆਜੋ ਜੀ ਆ ਆਖਿਆ ਬਰਕਰਰ ਤੁਸੀਂ ਜਿਹੜੀ ਆਪਣੇ ਆਸਾ ਨੂੰ ਆਸਾ ਨੂੰ ਦੇ ਦਿਓ ਆਪੇ ਵੰਡ ਦੇਣਾ ਆਸਾ ਜੀ ਸਤਿਨਾਮ ਨਾਮ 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 ਸਾਰੇ ਨੂੰ ਮਿਲ ਜਾਣਾ ਸਭ ਨੂੰ ਮਿਲਣਾ ਹੈ ਸਾਰੇ ਨੂੰ ਮਿਲਣਾ ਹੈ ਹਲੋ 3 4 ਸੋਨੇ ਸਭ ਨੂੰ ਮਿਲਣਾ ਹੈ ਚਲੋ ਚਲੋ ਸੋਨਾ ਮਿਲੀ ਮਿਲੀ ਆ ਦੇਖੋ ਇਹਨਾਂ ਦੇ ਵਿੱਚ ਵੀ ਸਬਰ ਸੰਤੋਖ ਹੈ ਮੈਂ ਕਿਹਾ ਇੱਕ ਹੋਰ ਲੈ ਲਓ ਕਹਿੰਦੇ ਨਹੀਂ ਇੱਕੋ ਲੈਣਾ ਜੀ ਨਹੀਂ ਨਾ ਇੱਕੋ ਕੁੜੀਆਂ ਹਾਂਜੀ ਛੋਟੇ ਬੱਚੇ ਘਰ ਆਣਾ ਆ ਲੋ ਹਾਂਜੀ ਆ ਲੋ ਆਸਾਦ ਨੂੰ ਦੇ ਦੋ ਸਾਰੇ ਆਸ਼ਾ ਵਰਕਰ ਤੋਂ ਆਓ ਆਪਣੀ ਆਓ ਵੰਡ ਰਹੇ ਹੋ ਤੁਸੀਂ ਆਓ ਤੁਸੀਂ ਵੰਡੋ ਆਪਣੇ ਵਾਸਤੇ ਰੱਖ ਲਿਓ ਆਪਣੇ ਸਬਜ਼ਾ ਰੱਖ ਲਿਓ ਚਲੋ ਤੁਹਾਨੂੰ ਆਪਾਂ ਜਿੱਥੇ ਆਜੋ ਆਪਾਂ ਉੱਧਰ ਗੱਲ ਕਰ ਲੈਂਦੇ ਆਂ ਇੱਥੇ ਕਰੋਗੇ ਥੋੜਾ ਸਾਈਡ ਤੇ ਇੱਥੇ ਆ ਜਾਓ ਇਹ ਮੀਡੀਆ ਉਹ ਉਧਰ ਆ ਜੀ ਪੁੰਜੇ ਚਾ ਲੈ ਉਧਰ ਬੰਦੇ ਦਾ ਕੰਮ ਕਰੀ ਤੇ ਬੱਸ ਕਰੋ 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 ਤੇ ਕਰੋ ਇੱਥੇ ਜਿਆਦਾ ਰਸ਼ਾ ਇੱਥੇ ਖੜ ਜੰਨੇ ਸਾਈਡ ਤੇ ਆਪਾਂ ਸਾਈਡ ਤੇ ਖੜਦੇ ਆ ਇੱਧਰ ਆਪਾਂ ਸਾਈਡ ਤੇ ਖੜਦੇ ਨੂੰ ਕੰਮ ਕਰੀ ਜਾਂਦੇ ਇਸ ਕਰ ਰੱਖ ਐਥੇ ਠੀਕ ਆ ਜੀ ਮੀਡੀਆ ਨਾਲ ਇੱਥੇ ਪਾ ਲਓ ਪਾ ਲਿਓ ਇਹ ਪੰਮਾ ਆ ਨੀ ਪੰਮਾ ਪੰਮਾ ਕਿਤੇ ਆਗੇ ਆ ਰਹੇ ਆ ਥੋੜਾ ਜਿਹਾ ਪਸਰਾ ਜਾਓ ਭਾਈ 1 ਮਿੰਟ ਆ ਜਾਓ ਸਮਸਾਵਾ ਆਓ ਇੱਕ ਮਿੰਟ ਯਾਰ ਤੁਹਾਡਾ ਦੌਰ ਹੈ ਗਿਆ ਹੈ ਕੈਂਪਸ ਹੀ ਗਏ ਜਾ ਰਹੇ ਨੇ ਰਾਹਤ ਕੈਂਪਸਿਸ ਤੋਂ ਇਲਾਵਾ ਹੋਰ ਸਮਗਰੀ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਇਹ ਸੋਟ ਇਫੈਕਟਡ ਏਰੀਆਸ ਵਾਸਤੇ ਹੋਰ ਕੀ ਪਲਾਨਸ ਹੈਗੇ ਸਰ ਆ ਦੇਖੋ ਮੇਰੇ ਸਹਿਯੋਗੀ ਲਾਲ ਚੰਦ ਕਟਾਰੂ ਚੱਕ ਜੀ ਉਹ ਇੱਥੇ ਨੂੰ ਬਿਲੋਂਗ ਕਰਦੇ ਆ ਔਰ ਲਗਾਤਾਰ ਲੋਕਾਂ ਦੇ ਵਿੱਚ ਸੇਵਾ ਕਰ ਰਹੇ ਆ ਔਰ ਮੇਰਾ ਜਿਹੜਾ ਆਣ ਦਾ ਮਿਸ਼ਨ ਹੈਗਾ ਉਹ ਮੈਡੀਕਲ ਮਿਸ਼ਨ ਹੈ ਕਿਉਂਕਿ ਮੈਂ ਸ਼ੁਰੂ ਤੋਂ ਮੈਡੀਕਲ ਐਸੋਸੀਏਟਡ ਹਾਂ ਔਰ ਸਾਡੇ ਜਿਹੜੇ ਸਿਵਲ ਸੈਜਨਾ ਡਾਕਟਰ ਦਿੱਤੀ ਸਲਾਰੀ ਆ ਤੁਹਾਡੇ ਐਸਐਮਓ ਹੋਰ ਸਾਡੀ ਸਾਰੀ ਜਿਹੜੀ ਟੀਮ ਹੈ ਇਸ ਤਰ੍ਹਾਂ ਦੇ 27 ਕੈਂਪ ਸਾਡੇ ਚੱਲਦੇ ਆ ਔਰ ਅਸੀਂ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਤੇ ਰੈਪਿਡ ਰਿਸਪੌਂਸ ਟੀਮਸ ਬਣਾਈਆਂ ਹੋਈਆਂ ਹਰ ਰੋਜ਼ 5 600 ਬੰਦੇ ਜਿਹੜੇ ਹੈਗੇ ਆ ਉਹ ਦਵਾਈ ਲੈਂਦੇ ਆ ਸਾਡੇ ਕੈਂਪਾਂ ਦੇ ਵਿੱਚੋਂ ਇਸ ਤੋਂ ਸਿਵਾਏ ਅਸੀਂ ਜਿਹੜੇ ਅੱਜ ਕੱਲ ਕਿਉਂਕਿ ਜਦੋਂ ਫਲੱਡਸ ਆਉਂਦੇ ਆ ਉਹਦੇ ਨਾਲ ਜਿਹੜੇ ਮੱਖੀਆਂ ਮਛਰਾਂ ਨਾਲ ਤੇ ਗੰਦੇ ਪਾਣੀ ਨਾਲ ਦਾਂਗੀ ਚਿਕਨ ਗੁਨੀਆ ਔਰ ਡੈਰੀਆ ਉਹਦੇ ਤੇ ਵੀ ਅਸੀਂ ਨਜ਼ਰ ਰੱਖ ਰਹੇ ਆ ਫੀਵਰ ਦੇ ਕੇਸਸ ਆ ਰਹੇ ਆ ਔਰ ਡੈਰੀਆ ਦੇ ਕੇਸਸ ਥੋੜੇ ਆਏ ਆ 15 20 ਆਏ ਆ ਸਪਰਾਡਿਕ ਆ ਕੋਈ ਮਤਲਬ ਜ਼ਿਆਦਾ ਦਿੱਕਤ ਨਹੀਂ ਆ ਪਰ ਲੋਕਾਂ ਨੂੰ ਉਹੀ ਲਈ ਹੀ ਕਰਦੇ ਆ ਕਿ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਆ 20 ਲੀਟਰ ਪਾਣੀ ਦੇ ਵਿੱਚ ਗੋਲੀ ਪਾ ਦਿਓ 20 ਮਿੰਟ ਬਾਅਦ ਤੁਸੀਂ ਉਹਨੂੰ ਪੀ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਮਤਲਬ ਜ਼ਰੂਰੀ ਨਹੀਂ ਇੱਕ ਸਾਰਿਆਂ ਕੋਲੇ ਉਹਨੂੰ ਬੋਇਲ ਕਰਕੇ ਪੀ ਸਕਣ ਪਰ ਜੇ ਕਰ ਸਕਦੇ ਆ ਤਾਂ ਹੋਰ ਵੀ ਅੱਛੀ ਗੱਲ ਆ ਵੀ ਬੋਇਲ ਕਰਕੇ ਠੰਡਾ ਕਰਕੇ ਪੀਰੋ ਨਹੀਂ ਤਾਂ ਕਲੋਰੀਨ ਦੀ ਗੋਲੀ ਪਾ ਕੇ ਪੀ ਸਕਦੇ ਹੋ ਉਹਨ ਉਹ ਉਹਦਾ ਰੱਖਣ ਦੀ ਲੋੜ ਆ ਧਿਆਨ ਰੱਖਣ ਦੀ ਲੋੜ ਆ ਜੀ ਜਿਸ ਤਰ੍ਹਾਂ ਮੱਛਰ ਤੋਂ ਮੱਖੀਆਂ ਤੋਂ ਵੈਸੇ ਮੈਨੂੰ ਇੱਥੇ ਤੁਹਾਡੇ ਬਹੁਤ ਘੱਟ ਆ ਪਰ ਫਿਰ ਵੀ ਉਹ ਥੋੜਾ ਜਿਹਾ ਵਿਚਾਰ ਰੱਖਣ ਦੀ ਲੋੜ ਆ ਜੋ ਵੀ ਪ੍ਰਕਾਸ਼ਨ ਲੈ ਸਕਦੇ ਆ ਉਹ ਜ਼ਰੂਰ ਲਓ ਤੁਹਾਡੇ ਜਿਹੜੀ ਸਭ ਤੋਂ ਜ਼ਿਆਦਾ ਮੈਨੂੰ ਹੈਰਾਨੀ ਦੀ ਗੱਲ ਆ ਕਿ ਪਖਾਨਕੋਟ ਚ ਨਾ ਡੌਗ ਬਾਈਟ ਦੇ ਕੇਸਸ ਆ ਰਹੇ ਆ ਅਸੀਂ ਵੈਕਸੀਨੇਸ਼ਨ ਦਾ ਕਰ ਰਹੇ ਆ ਉਹਦੀ ਬਟ ਜਦੋਂ ਫਲਡਸ ਆਉਂਦੇ ਆ ਤੇ ਡੌਗ ਬਾਈਟ ਤੇ ਸਨੇਕ ਬਾਈਟਸ ਇਹਦਾ ਜਿਹੜਾ ਇੱਕ ਬੜਾ ਪੁਰਾਣਾ ਆਪਣਾ ਬਜ਼ੁਰਗਾਂ ਦਾ ਫਾਰਮੂਲਾ ਹੈਗਾ ਇੱਕ ਸੋਟੀ ਰੱਖੋ ਹੱਥ 'ਚ ਇੱਕ ਟਾਰਚ ਰੱਖੋ ਜੇ ਵੇਲੇ ਕੋਈ ਲੈ ਕੇ ਤੇ ਜਾਣਾ ਪੈਂਦਾ ਵੈਸਤਾ ਦਿਨੇ-ਦਿਨੇ ਸਾਰਾ ਕੰਮ ਨਬੇਲਡ ਤੇ ਇਹ ਆਦਰਵਾਈਜ਼ ਜਿਹੜਾ ਹੈਗਾ ਇਹਨਾਂ ਤੋਂ ਦੋਨਾਂ ਤੋਂ ਮਤਲਬ ਕੋਸ਼ਿਸ਼ ਕਰੀਏ ਬਚਾ ਦਈ ਆਪਾਂ ਲੇਕਿਨ ਸਾਡੇ ਕੋਲੇ ਸਨੇਕ ਬਾਈਟ ਦਾ ਵੀ ਔਰ ਡੌਗ ਬਾਈਟ ਦਾ ਤੱਕ ਦੀਆਂ ਸਾਰੀਆਂ ਦਵਾਈਆਂ ਅਸੀਂ ਸਾਰੇ ਜਿਹੜੇ ਸਾਡੇ ਸੈਂਟਰ ਆ ਗਿਆ ਬੇਸ ਕੈਂਪਸ ਆ ਉੱਥੇ ਅਵੇਲੇਬਲ ਹੈ ਬਟ ਜੇ ਹੋ ਜਾਏ ਡੌਗ ਬਾਈਟ ਤਾਂ ਫਿਰ ਡਿਲੇ ਨਹੀਂ ਕਰਨੀ ਇਮੀਡੀਏਟਲੀ ਆ ਕੇ ਟੀਕਾ ਲਵਾ ਲਓ ਤੁਹਾਡੇ ਪਹਿਲਾਂ ਇੱਥੇ ਇੱਕ ਮਾਂ ਤੇ ਬੇਟੀ ਨੂੰ ਰੈਬੀਜ਼ ਹੋ ਗਈ ਲੇਕਿਨ ਜੇ ਡੌਗ ਬਾਈਟ ਹੋਵੇ ਉਹ ਉਸ ਤੋਂ ਬਚਿਆ ਵੀ ਜਾ ਸਕਦਾ ਤੇ ਉਹਦਾ ਉਹਦੀ ਪ੍ਰੋਵੈਂਸ਼ਨ ਵੀ ਕੀਤੀ ਜਾ ਸਕਦੀ ਹੈ ਸਰ ਇਹ ਸੈਂਟਰ ਆਪ ਆਰੇ ਮੈਂ ਪਰਚੀ ਤੋਂ ਆਪ ਕੋਈ ਨਹੀਂ ਜਾ ਰਹੀ ਥੋੜੀ ਪਰਚੀ ਜਿਹੜੀ ਦਵਾਈ ਦਾ ਆਂਡ ਮੈਂ ਜਿਹੜੀ ਦਵਾਈ ਦੀ ਇੱਕ ਵਾਰ ਕੇ ਇਸ ਆਮ ਬਕਰ ਛੁਰਤੀ ਕਰੇ ਲਾਪਟੇ ਦੇ ਬੜਾ ਕੋਈ ਨਾ 25 2 ਮੈਂ ਇਹ ਤੁਹਾਨੂੰ ਕਹਿੰਦਾ ਤੇਰੀ ਆਲਾ ਵੀ ਕਰਦੇ ਆਹ ਲਓ ਬੱਚੇ ਜੀ এইটা গ্লিভামাতের নাকি কিছু ডিমে কারি হচ্ছে আছে কিন্তু প্রতিটা আমি আজ বারে বারে